ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, Kartarpura basti, ਹਰੇੜੀ ਰੋਡ, Sangrur. ਇਹ ਦੋਸਤੋ ਜਿਹੜਾ ਏਰੀਆ ਹੈ, ਜਦੋਂ ਆਪਾਂ Sangrur ਸ਼ਹਿਰ ਦੇ ਵਿੱਚ ਐਂਟਰ ਹੋ ਜਾਂਦੇ ਹਾਂ, ਬਿਲਕੁਲ ਸੈਂਟਰ ਦੇ ਵਿੱਚ ਹੀ ਏਰੀਆ ਪੈ ਜਾਂਦਾ ਇਹ। ਤੇ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਜੀ ਹੋਰਾਂ ਦੇ ਘਰੇਲੂ ਪਸ਼ੂ ਹੀ ਰੱਖੇ ਹੋਏ ਆ। ਇੱਕ ਝੋਟੀ ਤੁਸੀਂ ਬਾਹਰ ਦੇਖ ਸਕਦੇ ਆ ਤੇ ਇੱਕ ਝੋਟੀ ਜਿਹੜੀ ਆਪਣੇ ਸਾਹਮਣੇ ਖੜੀ ਹੈ, ਜਿਹਦੀ ਆਪਾਂ ਅੱਜ ਵੀਡੀਓ ਕਵਰ ਕਰਨੀ ਹੈਗੀ। ਸੂਣ ਵਾਲੀ ਝੋਟੀ ਹੈਗੀ, ਹਾਲਾਂਕਿ ਅਜੇ ਕੁਝ ਕੁ ਦਿਨ ਕੱਢਦੀ ਹੈਗੀ। ਬਾਈ ਜੀ ਹੋਰਾਂ ਦੱਸਣ ਮੁਤਾਬਕ ਚੰਗਾ ਦੁੱਧ ਕੱਢਦੀ ਰਹੀ ਹੈ ਪਿਛਲੇ ਸੂਏ ਵੀ। ਤੇ ਬਾਕੀ ਦੀ ਡਿਟੇਲ ਆਪਾਂ ਵੀਡੀਓ 'ਚ ਬਾਈ ਜੀ ਤੋਂ ਲੈਣੇ ਆਂਗੇ। ਐਂਡ ਤੱਕ ਵੀਡੀਓ ਨੂੰ ਜਰੂਰ ਦੇਖਿਓ, ਜੇ ਚੰਗੀ ਲੱਗੀ ਤਾਂ ਅੱਗੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਵੀਰ, ਇੱਕ ਵਾਰ ਆਪਣਾ ਨਾਮ ਦੱਸ ਦਿਓ।
ਗਗਨਦੀਪ ਸਿੰਘ ਬਾਈ।
ਅੱਛਾ ਗਗਨਦੀਪ ਬਾਈ, ਕਿੰਨਾ ਕੁ ਟਾਈਮ ਹੋ ਗਿਆ ਪਸ਼ੂ ਰੱਖਦਿਆਂ ਨੂੰ ਆਪਾਂ ਨੂੰ?
ਬਾਈ ਪੰਜ ਛੇ ਸਾਲ ਹੋ ਗਏ ਰੱਖਦੇ ਨੂੰ।
ਪੰਜ ਛੇ ਸਾਲ ਹੋ ਗਏ। ਅੱਛਾ, ਘਰੇ ਦੁੱਧ ਪੀਣ ਖਾਤਰ ਹੀ ਰੱਖੀ ਦੇ ਨਾ ਪਸ਼ੂ?
ਹਾਂਜੀ ਹਾਂਜੀ ਬਾਈ, ਘਰ ਦੇ।
ਠੀਕ ਹੈ। ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਉਹਦੇ ਵਿੱਚ ਆਪਾਂ ਇੱਕ ਝੋਟੀ ਵਿਕਾਊ ਕਰੀ ਆ ਹਨਾ? ਤੇ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਆਪਣੇ ਕੋਲ ਆਈ ਨੂੰ?
ਹਾਂਜੀ ਹਾਂਜੀ। ਵੀਰੇ ਹੋ ਗਏ ਨੂੰ ਚਾਰ ਸਾਲ ਆਪਣੇ ਕੋਲ ਆਈ ਨੂੰ।
ਚਾਰ ਸਾਲ ਹੋ ਗਏ। ਤੇ ਦੁੱਧ ਚੰਗਾ ਪਾਉਂਦੀ ਰਹੀ ਹੈ ਪਹਿਲਾਂ ਵੀ?
ਹਾਂਜੀ। ਹਾਂ ਬਾਈ, ਦੁੱਧ ਚੰਗਾ ਆਏ ਸੂਏ, ਵਧੀਆ ਦੁੱਧ ਆ ਬਾਈ।
ਠੀਕ ਹੈ। ਤੇ ਐਤਕੀ ਬਾਈ ਨੇ ਕਿੰਨਵਾਂ ਸੂਆ ਸੂਣਾ ਝੋਟੀ ਨੇ?
ਬਾਈ ਚੌਥਾ ਸੂਆ ਸੂਣਾ ਇਹਨੇ।
ਚੌਥਾ ਸੂਆ ਸੂਣਾ, ਠੀਕ ਹੈ। ਤੇ ਹੁਣ ਕਿੰਨੇ ਕੁ ਦਿਨ ਰਹਿ ਗਏ ਇਹਦੇ ਸੂਣ ਦੇ?
ਹਾਂਜੀ ਬਾਈ। ਬਾਈ ਸੂਣ ਚ ਤਿੰਨ ਚਾਰ, ਹੱਦ ਚਾਰ ਦਿਨ ਲਊਗੀ।
ਠੀਕ ਹੈ।
ਹਾਂਜੀ।
ਤੇ ਉਂਝ ਸੀਲ ਸ਼ਰੀਫ ਆ ਝੋਟੀ? ਬਾਈ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਹਾਂ ਬਾਈ। ਬਾਈ ਮੁੱਲ ਇਹਦਾ ਅੱਸੀ ਹਜ਼ਾਰ ਲਾਇਆ ਗਾ, ਅੱਸੀ ਹਜ਼ਾਰ ਹੀ ਕਰਾਂਗੇ।
ਠੀਕ ਹੈ, ਓਕੇ, ਮੁੱਲ ਅੱਸੀ ਹਜ਼ਾਰ ਹੈ।
ਹਾਂਜੀ।
ਇਹਨੂੰ ਬਾਈ ਖੋਲੀ ਮਾੜਾ ਜਿਹਾ।
ਲਓ ਜੀ।
ਚੰਗੀ ਝੋਟੀ ਹੈ ਦੋਸਤੋ, ਅੱਸੀ ਹਜ਼ਾਰ ਮੁੱਲ ਹੈ। ਮੈਂ ਬਾਈ ਜੀ ਹੋਰਾਂ ਦਾ ਨੰਬਰ ਸਕਰੀਨ ਤੇ ਵੀ ਲਾ ਦੇਣਾ ਹੈਗਾ, ਤੁਸੀਂ ਜੇ ਪਸੰਦ ਆਉਂਦਾ ਪਸ਼ੂ ਤਾਂ ਕਾਲ ਕਰਕੇ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲੈਣੀ ਹੈ। ਰੇਟ ਦੋਸਤੋ ਹਰ ਵੀਡੀਓ 'ਚ ਹੀ ਕਹੀਦਾ ਵੀ ਇਹ ਫਿਕਸ ਨਹੀਂ ਹੁੰਦੇ ਹੈਗੇ। ਤੁਹਾਨੂੰ ਜੇ ਪਸ਼ੂ ਜੱਚਦਾ, ਸਾਹਮਣੇ ਆ ਕੇ ਤਸੱਲੀ ਕਰਕੇ ਗੱਲਬਾਤ ਕਰੀਦਾ ਬਹੁਤ ਫਰਕ ਪੈ ਜਾਂਦਾ। ਜੋ ਵੀ ਰੇਟ ਕੀਤੇ ਜਾਂਦੇ ਨੇ ਫੋਨ ਤੇ, ਫਿਕਸ ਨਹੀਂ ਹੁੰਦੇ ਹੈਗੇ। ਸਿੰਗ ਥੋੜਾ ਜਿਹਾ ਖੁੱਲ੍ਹਾ, ਦਾਤੀ ਸਿੰਗੀ ਮੱਝ ਹੈ। ਕੱਦ ਕਾਠ ਦੋਸਤੋ ਦਰਮਿਆਨਾ ਹੀ ਹੈ, ਕੋਈ ਬਾਹਲੇ ਉੱਚੇ ਲੰਮੇ ਕੱਦ ਕਾਠ ਦੀ ਨਹੀਂ ਹੈਗੀ, ਪਰ ਜੇ ਆਪਾਂ ਨੀਚੋਂ ਦੇਖੀਏ ਤਾਂ ਨੀਚੋਂ ਹਵਾਨਾ ਬਹੁਤ ਸਾਫ਼ ਹੈ ਮੈਂ ਇਹਦਾ। ਉਮੀਦ ਹੈ ਵੀ ਇਸ ਵਾਰ ਵੀ ਚੰਗਾ ਦੁੱਧ ਪਾਊਗੀ। ਥੋੜਾ ਜਿਹਾ ਲੰਮਾ ਤੋਰ ਦੀ ਵੀਰ ਇੱਧਰ ਨੂੰ। ਹਜੇ ਚਾਰ ਪੰਜ ਦਿਨ ਕਹਿੰਦਾ ਵੀਰ ਵੀ ਲੈ ਜਾਣੇ ਆ, ਤੇ ਜਿਸ ਦਿਨ ਤਿਆਰ ਹੋਣਾ ਮੱਝ ਨੇ ਉਸ ਦਿਨ ਤਾਂ ਹਵਾਨਾ ਇਹਦਾ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਆ ਵੀ ਕਿੱਥੇ ਹੋਣਾ। ਤੇ ਢਾਂਚਾ ਜਿੱਦਾਂ ਦਾ ਹੈਗਾ ਮੱਝ ਦਾ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਚੰਗੀ ਝੋਟੀ ਹੈ ਦੋਸਤੋ, ਕੋਈ ਘਰੇ ਦੁੱਧ ਪੀਣ ਵਾਲਾ ਵੀਰ ਲੈਣੀ ਚਾਹੁੰਦਾ ਹੋਵੇ। ਬਾਕੀ ਮੱਝ ਦੇ ਹਿਸਾਬ ਤੇ ਵੀਰ ਨੇ ਰੇਟ ਵੀ ਜਾਇਜ਼ ਹੀ ਕੀਤਾ ਹੈਗਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕੰਟੈਕਟ ਕਰ ਸਕਦਾ, ਤਸੱਲੀ ਕਰਨਾ ਤੁਹਾਡਾ ਫਰਜ਼ ਹੈ। ਧੰਨਵਾਦ।